ਇਹ ਪਹਿਲੀਆਂ ਬੂਰੀਆਂ ਜਿਹੜੀਆਂ ਆਪਾਂ ਪਹਿਲੀਆਂ ਬੂਰੀਆਂ ਤੇਲੀਆਂ ਬੂਰੀਆਂ ਰੱਖਦੇ ਸੀ, ਇਹ ਜੋੜਾ ਉਹ ਆ ਕਰਮ ਵਾਲਾ।
ਠੀਕ ਆ, ਠੀਕ ਆ। ਝੋਲੀ ਝਾਲੀ ਬੜੀ ਗੱਡਮੀ ਆ ਕੱਟੀ ਦੀ ਕਰਮ ਵਾਲੀ ਦੀ ਹੈ।
ਮੈਂ ਕਹਿੰਦਾ ਦੇਖ ਕੱਟੀਆਂ ਟੌਪ ਕਲਾਸ ਦੀਆਂ ਪਹਿਲੀਆਂ ਬੂਰੀਆਂ ਜਿਹੜੀਆਂ ਆਮ ਘਰਾਂ ਦੇ ਵਿੱਚ ਕਈਆਂ ਦਰਸ਼ਕਾਂ ਕੋਲ ਹੈਗੀਆਂ ਵੀ ਆ।
ਠੀਕ ਆ, ਠੀਕ ਆ।
ਸਿੰਘ ਦੀ ਕਿੱਡੀ ਸੋਹਣੀ ਆ, ਇੱਥੋਂ ਚੱਕ ਕੇ ਨੇੜੇ ਮੋੜਿਆ।
ਸਿੰਗੀ ਦਾ ਵਾਕਿਆ ਬਹੁਤ ਟੌਪ ਦੀ ਲੱਗੀ ਕਰਮ ਵਾਲੀ ਦੇ।
ਹਾਂਜੀ, ਫਿਰ ਚਾਰੂ ਬੜੀ ਆ, ਜੋ ਮਰਜ਼ੀ ਪਾਈ ਜਾ ਇਹਨੂੰ,
ਅੱਛਾ,
ਰੁੱਖਾ ਮਿੱਸਾ ਸਿੱਟੀ ਜਾ, ਜੋ ਮਰਜ਼ੀ ਨੇ ਐ ਖੁਰਲੀ ਚੱਟ ਦੇਣੀ।
ਅੱਖ ਲੱਗੀ ਇਹਨੂੰ ਪੂਰੀ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਫਿਰ ਆਪਾਂ ਦੋਸਤੋ ਵੀਡੀਓ ਬਾਪੂ ਦੇ ਫਾਰਮ ਤੇ ਬਣਾਉਣ ਲਈ ਤਿਆਰ ਬਰ ਤਿਆਰ ਆ, ਤੇ ਅੱਜ ਨਗ ਜਿਹੜੇ ਦਿਖਾਉਣੇ ਆ ਦੋਸਤੋ, ਚੜ੍ਹਦੇ ਤੋਂ ਚੜ੍ਹਦਾ ਨਗ ਹੀ ਹੋਊਗਾ। ਜਿਹੜੇ ਵੀਰ ਮੰਗਦੇ ਸੀਗੇ ਵੀ ਸਾਨੂੰ ਕੋਈ ਟੌਪ ਕਲਾਸ ਕੋਈ ਨਗੀਨਾ ਲਿਆ ਕੇ ਦੇ, ਤੇ ਬਾਪੂ ਨੇ ਫਿਰ ਅੱਜ ਤਿੰਨ ਨਗ ਲਿਆਂਦੇ ਆ, ਬਾਹਲੇ ਹੀ ਨਜਾਇਜ਼ ਚੰਗੇ ਆ। ਤੇ ਤਿੰਨਾਂ ਦੇ ਜੇ ਬਲੱਡ ਦੀ ਗੱਲ ਕੀਤੀ ਜਾਵੇ, ਉਹ ਵੀ ਬਾਰਡਰ ਬੈਲਟ ਆ। ਤੇ ਸਭ ਤੋਂ ਪਹਿਲਾਂ ਦੋਸਤੋ, ਜਿਨ੍ਹਾਂ ਨੇ ਆਪਣੇ ਤੋਂ ਵੀਡੀਓ ਬਣਾਉਣ ਬਣਾਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹੋਰ ਵੀ ਆਪਣਾ ਪਸ਼ੂ ਫਲਮਾਉਣਾ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਲੈਣ ਤੇ ਆਪਾਂ ਪਸ਼ੂਆਂ ਦੀ ਵੀਡੀਓ ਤੁਹਾਡੇ ਫਾਰਮ ਤੇ ਆ ਕੇ ਜ਼ਰੂਰ ਬਣਾਵਾਂਗੇ। ਤੇ ਆਓ ਆਪਾਂ ਬਾਪੂ ਨਾਲ ਕਰ ਲੈਂਦੇ ਆ ਗੱਲਾਂ ਬਾਤਾਂ ਤੇ ਲੈਂਦੇ ਆ ਪੂਰੀ ਜਾਣਕਾਰੀ ਕੱਟੀਆਂ ਬਾਰੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਅੱਜ ਫਿਰ ਕਿੰਨੇ ਨਾਗ ਦਿਖਾਉਣੇ ਆ?
ਅੱਜ ਆਪਾਂ ਤਿੰਨ ਨਾਗ ਆ ਜੀ ਆਹ।
ਤਿੰਨ ਨਾਗ ਆ ਤੇ ਦੋ ਬੂਰੀਆਂ,
ਹਾਂਜੀ, ਦੋ ਬੂਰੀਆਂ, ਇੱਕ ਬੱਗੀ ਮੁੱਛ ਚ ਆ ਬਾਰਡਰ ਬੈਲਟ ਦੀ।
ਠੀਕ ਆ, ਇੱਕ ਨੀਲੀ ਰਾਵੀ ਕਾਲੀ ਆ ਗਈ।
ਹਾਂਜੀ, ਕਾਲੀ ਨੀਲੀ ਰਾਵੀ।
ਤੇ ਜੇ ਆਪਾਂ ਐਡਰੈਸ ਦੀ ਗੱਲ ਕੀਤੀ ਜਾਈਏ, ਐਡਰੈਸ ਸਾਰਾ ਕੁ ਆਪਾਂ ਦੱਸ ਦਈਏ ਬੋਲ ਕੇ।
ਹਾਂਜੀ ਹਾਂਜੀ, ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਪਿੰਡ ਧਰਮਕੋਟ ਆ, ਇੱਧਰ ਫਤਿਹਗੜ੍ਹ ਪੰਜਤੂਰ ਜੋਗੇ ਵਾਲਾ ਰੋਡ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਦੋ ਸ਼ਹਿਰ ਲੱਗਦੇ ਆ, ਵਿਚਾਲੇ ਸੈਂਟਰ 'ਚ ਮੇਰਾ ਪਿੰਡ ਹੈ। ਹਾਂਜੀ
ਤੇ ਅੱਜ ਜੇ ਗੱਲ ਕੀਤੀ ਜਾਵੇ ਬਾਪੂ, ਵੈਸੇ ਤਾਂ ਬੂਰੀਆਂ ਆਪਾਂ ਨੂੰ ਪਤਾ ਹੀ ਆ ਕਿ ਬੂਰੀਆਂ ਲੱਭਦੀਆਂ ਬੜੀਆਂ ਔਖੀਆਂ ਵਾ, ਪਰ ਤੂੰ ਹਰ ਇੱਕ ਵੀਡੀਓ 'ਚ ਕਿਤੋਂ ਨਾ ਕਿਤੋਂ ਲੱਭ ਹੀ ਲਿਆਉਣਾ ਨਗੀਲਾ।
ਹਾਂਜੀ।
ਕਿੱਥੇ ਹੱਥ ਪਿਆ ਉਹਦੇ ਕਹਿਣ ਨੂੰ ਜਿਹੜਾ?
ਇਹ ਇਹ ਨਗੀਨੇ ਜਿਹੜੇ ਆ ਜੀ ਮਿਲ ਹੀ ਜਾਂਦੇ ਆ ਬਾਰਡਰ ਬੈਲਟ ਤੋਂ ਫਿਰ ਤੁਰ ਕੇ ਬੂਰੀਆਂ ਦੇ।
ਹੂੰ, ਅੱਛਾ,
ਇਹ ਪਹਿਲੀਆਂ ਬੂਰੀਆਂ ਜਿਹੜੀਆਂ ਆਪਾਂ ਪਹਿਲੀਆਂ ਬੂਰੀਆਂ ਤੇਲੀਆਂ ਬੂਰੀਆਂ ਰੱਖਦੇ ਸੀ, ਇਹ ਜੋੜਾ ਉਹ ਆ ਕਰਮ ਵਾਲਾ।
ਠੀਕ ਆ, ਠੀਕ ਆ। ਝੋਲੀ ਝਾਲੀ ਬੜੀ ਗੱਡਮੀ ਆ ਕੱਟੀ ਦੀ ਕਰਮ ਵਾਲੀ ਦੀ ਹੈ।
ਮੈਂ ਕਹਿੰਦਾ ਦੇਖ ਕੱਟੀਆਂ ਟੌਪ ਕਲਾਸ ਦੀਆਂ ਪਹਿਲੀਆਂ ਬੂਰੀਆਂ ਜਿਹੜੀਆਂ ਆਮ ਘਰਾਂ ਦੇ ਵਿੱਚ ਕਈਆਂ ਦਰਸ਼ਕਾਂ ਕੋਲ ਹੈਗੀਆਂ ਵੀ ਆ।
ਠੀਕ ਆ, ਠੀਕ ਆ।
ਤੇ
ਤੇ ਬਾਕੀ ਬਾਪੂ ਜੇ ਗੱਲ ਕੀਤੀ ਜਾਵੇ ਇਹਦੀ ਬੂਰੀ ਇੱਕ ਨੰਬਰ ਵਾਲੀ ਦੀ, ਇਹਨੂੰ ਤੋੜ ਕੇ ਵਿਖਾਈਏ ਤੇ ਨਾਲੇ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ,
ਵੀਡੀਓ ਆਪਾਂ ਬਹੁਤੀ ਵੱਡੀ ਨਹੀਂ ਕਰਨੀ।
ਲਓ ਤੁਰਦੇ। ਠੀਕ ਹੈ ਜੀ। ਹਾਂ, ਇਹ ਡੇਢ ਸਾਲ ਦੀ।
ਕਿੰਨੀ ਕੁ ਉਮਰ ਹੋਊ ਇਹਦੀ? ਅੱਛਾ, ਡੇਢ ਸਾਲ ਦੀ।
ਹਾਂਜੀ,
ਤੇ ਬਾਕੀ ਬਾਪ ਕਿਹੜਾ ਆ ਗਿਆ ਇਹਦਾ?
ਇਹ ਬਾਰਡਰ ਬੈਲਟ ਦੀ ਆ ਜੀ। ਬਾਪ ਤਾਂ ਤੁਸੀਂ ਦੇਖ ਹੀ ਲੈਣਾ ਬਾਰਡਰ।
ਅੱਛਾ, ਬਾਰਡਰ ਬੈਲਟ ਦੀ। ਤੇ ਕੋਈ ਦੁੱਧ ਬਾਦ ਪਤਾ ਇਸ ਦੀ ਮਾਂ ਦਾ ਕਿ ਨਹੀਂ?
ਹਾਂਜੀ, ਇਹਦਾ ਬਾਰਾਂ ਤੋਂ ਪਲੱਸ ਚੱਲਿਆ, ਇਹਦਾ ਬਾਰਾਂ ਤੇਰਾਂ ਲੀਟਰ ਦੁੱਧ ਹੀ ਆ ਮਾਂ ਦਾ ਰਿਕਾਰਡ ਇਹਦਾ।
ਠੀਕ ਆ, ਬਾਰਾਂ ਤੇਰਾਂ ਲੀਟਰ।
ਹਾਂਜੀ ਹਾਂਜੀ,
ਠੀਕ ਆ। ਬਾਕੀ ਮਾਂ ਕਿਵੇਂ ਬੂਰੀ ਸੀ ਜਾਂ?
ਮਾਂ ਬੂਰੀ ਸੀ, ਬਿਲਕੁਲ ਬੂਰੀ। ਉਹ ਲਿਆਉਣੇ ਵੇਖ ਕੇ ਬੂਰੀਆਂ ਕਰਮ ਵਾਲੀਆਂ ਜੇ ਮਾਵਾਂ ਬੂਰੀਆਂ ਤੇ ਬੂਰੀ ਲੈਣੀ।
ਠੀਕ ਆ, ਬੂਰੀ ਸੀ। ਠੀਕ ਆਹੋ, ਬੂਰੀ ਜੇ ਬੂਰੇ ਚ ਆ ਜੇ ਤੇ ਫੇਰ ਹੀ ਗਾਂ ਬੱਚੇ ਬੂਰੇ ਲਾਉਣੇ।
ਹਾਂਜੀ ਹਾਂਜੀ, ਠੰਡੀ ਸੀਲ ਆ, ਦੇਖ ਬਹੁਤ ਸੋਹਣੀ ਆ, ਠੰਡੀ ਸੀਲ ਕੱਟੀ ਆ, ਚਾਰੂ ਆ।
ਬਾਕੀ ਇਹ ਠੀਕ ਆ, ਨੀਲਾ ਪੱਖ ਰੱਖਦੀ ਆ ਕਰਮਾਂ ਵਾਲੀ, ਜਿਵੇਂ ਪੈਰਾਂ 'ਚ ਵਾਈਟ ਮਾੜਾ ਮਾੜਾ ਆ ਗਿਆ, ਸੂਹ ਤੇ ਨਿਸ਼ਾਨ ਆ ਗਿਆ, ਜ਼ਬਾਨ ਗੁਲਾਬੀ ਆ ਗਈ ਇਹਦੀ ਦੋਸਤੋ।
ਹਾਂਜੀ ਹਾਂਜੀ, ਇਹ ਵੀ ਡਿਮਾਂਡ ਸੀ ਦਰਸ਼ਕਾਂ ਦੀ ਵੀ ਸਾਨੂੰ ਪਹਿਲੀ ਬੂਰੀਆਂ ਵੀ ਲਿਆ ਕੇ ਦੇ ਬਾਪੂ, ਵੀ ਮੈਂ ਕਿਹਾ ਚੱਲ ਵੀ ਜੋੜਾ ਪਾ ਲੈਨੇ ਫਿਰ ਪਹਿਲੀਆਂ ਬੂਰੀਆਂ ਦਾ।
ਅੱਛਾ, ਠੀਕ ਆ, ਠੀਕ ਆ,
ਇਹ ਦਰਸ਼ਕਾਂ ਵਾਸਤੇ ਲਿਆਂਦਾ ਜੋੜਾ।
ਠੀਕ ਆ,
ਗਾਂ ਸੱਜਣੋ ਤੁਸੀਂ ਆਪਦੀ ਸੋਚ ਸੋਚ ਵਿਚਾਰ ਕੇ ਲੈ ਲੈਣੀ ਆ।
ਤੁਹਾਨੂੰ ਪਤਾ ਹੀ ਆ, ਬਰੀਡ ਬਹੁਤ ਵਧੀਆ ਲਿਆਉਣਾ ਮੈਂ ਤੇ ਹੈ ਵੀ ਵਧੀਆ, ਆਪਾਂ ਨੂੰ ਲਾਂਭਾ ਨਹੀਂ ਆਇਆ ਕਿਤੋਂ ਵੀ ਹਜੇ ਤਾਈਂ ਕਰਮ ਵਾਲੀਆਂ ਦਾ, ਤੇ ਆਪਾਂ ਲਿਆਉਣੇ ਵੀ ਉਸ ਹਿਸਾਬ ਨਾਲ ਹੀ ਆ ਨਗ ਜਿਹੜੇ ਦਰਸ਼ਕਾਂ ਨੂੰ ਦੇ ਹੀ ਦੇਣੇ, ਮਾਣ ਤਾਣ ਹੀ ਕਰ ਦੇਣਾ ਫੁੱਲ।
ਠੀਕ ਆ, ਠੀਕ ਆ। ਆ ਇਹ ਤਾਂ ਗੱਲ ਹੈ, ਬਰੀਡ ਤਾਂ ਠੀਕ ਆ। ਠੀਕ ਆ, ਠੀਕ ਆ। ਤੇ ਬਾਪੂ ਫਿਰ ਡਿਮਾਂਡ ਕੀ ਕਰਨੀ ਇਹਦੀ?
ਇਹਨਾਂ ਦਾ ਡਿਮਾਂਡ ਜੇ ਤਿੰਨਾਂ ਦਾ ਮੈਂ ਮੁੱਲ ਕਰਦਾ ਵਾਂ।
ਇਕੱਠੀਆਂ ਦਾ ਹੀ ਕਰ ਦੇਣਾ।
ਹਾਂਜੀ, ਤਿੰਨਾਂ ਦਾ ਹੀ।
ਠੀਕ ਆ। ਸੋ ਸੂਪ ਉੱਪਰ ਵੀ ਨਿਸ਼ਾਨ ਆ ਗਿਆ ਤੇ ਆਹ ਅਡਰ ਦੀ ਕੁਆਲਿਟੀ ਤੁਸੀਂ ਆਪ ਹੀ ਕਿਆ ਬਾਤਾਂ ਲੱਗਾ ਹੋਇਆ, ਕੱਲੇ ਕੱਲੇ ਥਣ ਆ ਚਾਰੇ, ਤੇ ਥਣ ਵੀ ਪੂਰੇ ਬੂਰੇ ਰੰਗ ਚ ਆ ਗਏ ਹਨਾ।
ਆਹ ਵਿਚਾਲੇ। ਹਾਂਜੀ, ਬੂਰੇ ਰੰਗ 'ਚ, ਬੂਰੇ 'ਚ। ਹਾਂਜੀ,
ਠੀਕ ਆ। ਤੇ ਪਲੀ ਪਲਾਈ ਕੱਟੀ ਆ ਦੋਸਤੋ,
ਪੂਰੀ ਪਲੀ ਆ ਯਾਰ, ਐਨ ਕੋਈ ਲਿੱਸੇਪਨ 'ਚ ਨਹੀਂ।
ਕੋਈ ਇਹ ਨਹੀਂ ਗੱਲ ਵੀ ਕੋਈ ਛੋਟੀ ਲਿੱਸੀ ਹੋਊਗੀ।
ਹਾਂਜੀ,
ਤੇ ਇਸ ਤੋਂ ਅੱਗੇ ਜਿਹੜੀ ਕੱਟੀ ਆ ਬਾਪੂ, ਇਹ ਵੀ ਐ ਨੂੰ ਕੱਢ ਦੇ ਇਹਨੂੰ।
ਇਹ ਵੀ ਆ ਵੇਖੋ,
ਤੇ ਇਹਦੀ ਉਮਰ ਕਿੰਨੀ ਕੁ ਹੋਊਗੀ ਲਿਆ ਜਾ?
ਇਹ ਸਵਾ ਸਾਲ ਦੀ ਹੈ।
ਸਵਾ ਸਾਲ ਦੀ।
ਹਾਂਜੀ,
ਠੀਕ ਆ। ਤੇ ਜ਼ਬਾਨ ਇਹਦੀ ਵੀ ਗੁਲਾਬੀ ਆ ਗਈ,
ਫੇਸ ਦੀ ਇਹਦੀ ਕੁਆਲਿਟੀ ਵੇਖ, ਫੇਸ ਬਹੁਤ ਵਧੀਆ, ਸਕਿਨ ਬਹੁਤ ਪਤਲੀ ਆ, ਹੈਂ ਸਿੰਗ ਨਿੱਕਾ ਵੀ ਚੱਕੀ ਆਉਂਦੀ ਇੱਥੋਂ ਹੀ, ਇੱਥੋਂ ਕੁੰਡਾ ਕਰ ਜਾਣਾ, ਨੇੜਿਓਂ ਮੋੜ ਦੇਣਾ ਇਹਨੇ।
ਸਿੰਗ ਬਿਲਕੁਲ ਨਿੱਕਾ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਪੂਛ ਪਾਛ ਵੀ ਅਡਰ ਚੈੱਕ ਕਰ, ਬਹੁਤ ਵਧੀਆ ਟੌਪ ਕਲਾਸ ਦੀ ਆ।
ਤੇ ਪੂਛ ਪਾਛ ਇਹਦੀ ਵੀ ਦੋਸਤੋ ਪਤਲੀ ਆ। ਸੋ ਥਣ ਦੋਸਤੋ ਚਾਰ ਹੀ ਲੱਗੇ ਆ, ਥੋੜੀ ਜਿਹੀ ਧੁੱਪ ਪੈ ਰਹੀ ਇਧਰੋਂ, ਪਰ ਥਣਾਂ ਦੀਆਂ ਬਿਲਕੁਲ ਸਾਫ਼ ਆ ਕਰਮ ਵਾਲੀਆਂ, ਚਾਰ ਥਣ ਆ, ਇਹਦੀ ਗਾਰੰਟੀ ਹੋਊਗੀ। ਤੇ ਤੋਰਨ ਨੂੰ ਤਾਂ ਭਲਾ ਰਹਿਣ ਦੇ ਬਾਪੂ, ਫਿਰ ਵੀਡੀਓ ਲੰਮੀ ਹੋ ਜਾਂਦੀ ਆ। ਤੇ ਇਹਦੀ ਕਿੰਨੀ ਕੁ ਮਾਂ ਥੱਲੇ ਕੋਈ ਦੁੱਧ ਵੱਧ ਪਤਾ ਕੁਛ ਕਿ ਨਹੀਂ?
ਤੇ ਬਾਰਾਂ ਲੀਟਰ ਦੁੱਧ ਦੀ ਮਾਂ ਇਸ ਟਾਈਮ।
ਬਾਰਾਂ ਲੀਟਰ।
ਹਾਂਜੀ, ਬਾਰਾਂ ਲੀਟਰ ਚੱਲਦੀ ਇਹਦੀ ਮਾਂ, ਗਾਂ ਵੀ ਗੱਭਣ ਆ।
ਠੀਕ ਆ, ਠੀਕ ਆ।
ਹਾਂਜੀ,
ਤੇ ਇਦੂ ਜਿਹੜਾ ਅੱਗੇ ਬਾਪੂ ਫਿਰ ਤੂੰ ਨਗੀਨਾ ਵਿਖਾਉਣਾ ਵਾ।
ਅੱਗੇ ਬੱਗੀ ਮੁੱਛ 'ਚ ਨਗੀਨਾ ਖੜਾ ਦੇਖੋ, ਬਾਰਡਰ ਬੈਲਟ ਦਾ ਇਹ ਨਗੀਨਾ ਹੈਂ, ਤੇ ਕੱਟੀ ਵੇਖ ਆੜਤੀਆਂ ਸਰਾਣੇ ਵਰਗੀ ਆ, ਕਿਸੇ ਗੱਲੋਂ ਖੁੰਝੀ ਨਹੀਂ।
ਅੱਛਾ, ਬੜੀ ਕਟਿੰਗ ਕੁਟਿੰਗ ਸਿਰਾ ਕਰਾਈ ਪਈ ਆ ਹੈ, ਸਾਂਭੀ ਸੁੰਭੀ ਪੂਰੀ ਆ ਹੈ।
ਮੈਂ ਕਿਹਾ ਕਿਆ ਬਾਤਾਂ, ਇਹਦਾ ਸਿੰਗ ਵੇਖ, ਕੁਆਲਿਟੀ ਵੇਖ ਕਿਵੇਂ।
ਲਿਆ ਹਾਂ ਫਿਰ ਇਹਦਾ ਕਢਾ ਗੇੜਾ ਮਾੜਾ ਜਿਹਾ ਵਿਖਾ ਦਰਸ਼ਕਾਂ ਨੂੰ। ਸੋ ਦੋਸਤੋ ਕੱਟੀ ਪੂਰੀ ਪਲੀ ਪਲਾਈ ਜਿਹੜੇ ਵੀਰ ਮੰਗਦੇ ਸੀ ਨਾ, ਬਾਪੂ ਦੇ ਫਾਰਮ ਤੇ ਆ ਗਈ। ਇਹਦੀ ਉਮਰ ਕਿੰਨੀ ਹੋਊਗੀ?
ਇਹ ਡੇਢ ਸਾਲ ਦੀ।
ਅੱਛਾ, ਡੇਢ ਸਾਲ ਦੀ।
ਹਾਂਜੀ, ਡੇਢ ਸਾਲ ਦੀ ਪੂਰੀ।
ਬਾਪੂ ਸੀਲ ਸੂਲ ਬਹੁਤ ਕਰਮ ਵਾਲੀ।
ਹਾਂ, ਸੀਲ ਯਾਰ ਤਾਂ ਰਸਾ ਛੱਡ ਕੇ ਖੜੀ ਆ, ਜਿੱਦਾਂ ਮਰਜ਼ੀ ਤਣ ਖਿੱਚੀ ਜਾ ਕਰਮਾਂ ਵਾਲੀ।
ਅੱਛਾ, ਠੀਕ ਆ,
ਦੇ ਚਾਲ ਵੇਖ ਇਹਦੀ,
ਠੀਕ ਆ। ਝੋਲੀ ਝਾਲੀ ਬਹੁਤ ਗੱਡਮੀ ਆ ਹਨਾ।
ਹਾਂ ਖੁੱਲੇ ਪਿੰਡੇ ਦੀ ਆ ਯਾਰ, ਝੋਲੀ ਝਾਲੀ ਵੇਖ, ਕੁਆਲਿਟੀ ਵੇਖ ਤੂੰ, ਸਿੰਗ ਦੀ ਕਿੱਡੀ ਸੋਹਣੀ ਆ, ਇੱਥੋਂ ਚੱਕ ਕੇ ਨੇੜੇ ਮੋੜਿਆ।
ਠੀਕ ਆ। ਸਿੰਗੀ ਦਾ ਵਾਕਿਆ ਬਹੁਤ ਟੌਪ ਦੀ ਲੱਗੀ ਕਰਮ ਵਾਲੀ ਦੀ।
ਹਾਂਜੀ, ਫਿਰ ਚਾਰੂ ਬੜੀ ਆ, ਜੋ ਮਰਜ਼ੀ ਪਾਈ ਜਾ ਇਹਨੂੰ,
ਅੱਛਾ,
ਰੁੱਖਾ ਮਿੱਸਾ ਸਿੱਟੀ ਜਾ, ਜੋ ਮਰਜ਼ੀ ਨੇ ਐ ਖੁਰਲੀ ਚੱਟ ਦੇਣੀ।
ਅੱਖ ਲੱਗੀ ਇਹਨੂੰ ਪੂਰੀ ਐ ਜਿਵੇਂ ਬਲਬ ਜਗਦਾ ਹੁੰਦਾ ਨਾ ਸੌ ਵਾਟ ਦਾ, ਇਹੋ ਜੀ ਅੱਖ ਆ।
ਮੈਂ ਕਹਿੰਦਾ ਅੱਖਾਂ ਵੇਖ ਤਾਂ ਸਹੀ ਤੂੰ।
ਬਾਪੂ ਕੱਟ ਕੁੱਟ ਇਹ ਕਾਹਦੇ ਨਾਲ ਪਾਏ ਆ ਯਾਰ?
ਮੈਂ ਤੂੰ ਕੱਟ ਕੁੱਟ ਯਾਰ, ਮੈਂ ਛੇ ਕਟਿੰਗ ਫਿਰ ਐ ਨਾ, ਜੇ ਮੈਂ ਕਟਿੰਗਾਂ ਲਿਆਉਣ ਜਾਣਾ, ਕਟਿੰਗ ਵੀ ਕਰ ਲਈਦੀ ਆ, ਮਸ਼ੀਨ ਰੱਖੀ ਆ ਉਹਦੇ ਕੋਲੇ ਲਿਆ ਕੇ ਕਰਮ ਵਾਲੀ ਦੀ।
ਹੈਂ, ਬੜਾ ਸਿਰਾ ਕਰਾਇਆ ਪਿਆ ਕਟਿੰਗ ਕੁਟਿੰਗ। ਕਿਤੇ ਮੇਲਾ ਮੂਲਾ ਵੇਖਣ ਦਾ ਤਾਂ ਨਹੀਂ ਇਰਾਦਾ? ਠੀਕ ਹੈ, ਸੀਲ ਆ ਸਲਾਗਾ ਵੇਖੋ ਦੋਸਤੋ, ਪੂਛ ਚੱਕ ਕੇ ਖੜ ਜਾਂਦੀ।
ਇਹ ਆਰਡਰ ਦੇਖ ਇਹਦਾ, ਜਿੱਦਾਂ ਮਰਜ਼ੀ ਖੜੀ ਰਹੋ, ਲੈ ਥਾਣ ਦੀ ਵੇ, ਜਿੱਦਾਂ ਮਰਜ਼ੀ ਬਹਿ ਕੇ ਚੋਈ ਜਾਈਂ ਦੋਹਾਂ ਪਾਸੇ ਇਹਦੇ।
ਬਾਪੂ ਇਹ ਬਲੱਡ ਕਿੱਥੋਂ ਲੱਭ ਲਿਆ? ਇਹੋ ਜਿਹੇ ਬਲੱਡ ਤਾਂ ਕੋਈ ਵੇਚਦਾ ਹੀ ਨਹੀਂ ਛੇਤੀ। ਅੱਛਾ ਅੱਛਾ,
ਇਹ ਹੀਰਾ ਹੀਰਾ ਮੱਝ, ਜਿਹਨੂੰ ਕਹਿੰਦੇ ਹੀਰਾ ਬੱਗੀ ਮੁੱਛ।
ਠੀਕ ਆ।
ਸੋ ਦੋਸਤੋ,
ਜਿੱਦਾਂ ਮਰਜ਼ੀ ਨਾਲ ਰੱਸਾ ਛੱਡਦੇ ਨੇ, ਗਾਲੇ ਪੈ ਜਾਣਾ, ਜਾਂਦੀ ਨਹੀਂ ਕਿਤੇ ਵੇ, ਫਿਰ ਪਿਆਰ ਨਾਲ ਖੜ ਜਾਂਦੀ।
ਅੱਛਾ
ਆ ਜਾ ਮੈਨੂੰ।
ਠੀਕ ਆ। ਨਹੀਂ, ਕਰਮ ਵਾਲੀ ਝੋਟੀ ਕਿਸੇ ਸਮੇਂ ਨੂੰ ਜਦੋਂ ਬਣੀ ਨਾ, ਸਿਰਾ ਕਰਾ ਦੂਗੀ ਇਹ ਵੀ, ਕਿਉਂਕਿ ਬਿਊਟੀ ਬਿਆਟੀ ਬਾਹਲੀ ਚੰਗੀ ਆ ਤੇ ਬਾਕੀ ਸਾਊ ਸਲਾਗਾ।
ਇਹਦੇ ਨਾਲ ਦੀ ਮੈਂ ਇੱਕ ਦੱਸ ਕੇ ਦੱਸ ਦਿੰਦਾ, ਇਹਦੇ ਨਾਲ ਦੀ ਇੱਕ ਕੱਟੀ ਲਈ ਸੀ ਮੈਂ, ਭੇਜੀ ਆਪਣੀ ਰਿਸ਼ਤੇਦਾਰੀ 'ਚ, ਤੇ ਅੱਜ ਜੇ ਕਿਸੇ ਨੇ ਵੇਖਣੀ ਵੀ ਹੋਵੇ ਮੈਂ ਵਿਖਾ ਵੀ ਲਿਆਉਂਗਾ।
ਅੱਛਾ ਹੂੰ
ਸਤਾਰਾਂ ਅਠਾਰਾਂ ਲੀਟਰ ਮੱਝ ਦੁੱਧ ਦੇਈ ਜਾਂਦੀ ਉਹ, ਤੇ ਮੈਂ ਸੇਮ ਉਹ ਕਾਪੀ ਵੇਖ ਕੇ ਲਈ ਆ ਵੀ ਵਾਕਿਆ ਹੀ ਮੱਝ ਰਿਕਾਰਡ ਵਾਲੀ ਨਿਕਲੀ ਉਹ।
ਅੱਛਾ ਠੀਕ ਆ,
ਤੇ ਇੱਕ ਮੇਰੇ ਕੋਲ ਘਰੇ ਮੈਂ ਚੋਣਾ ਪਿਆ ਵਾਂ, ਉਹਦੀ ਮੈਂ ਲਾਈਵ ਵੀ ਵਿਖਾਈ ਸੀ, ਸੇਮ ਉਹ ਆ, ਤੇ ਇੱਕ ਆਹ ਕਰਮ ਵਾਲੀ ਲਿਆਂਦੀ ਹੁਣ।
ਠੀਕ ਠੀਕ ਆ, ਠੀਕ ਜਿਹੜੀ ਉਹ
ਇਹਦਾ ਮੈਂ ਵਾਅਦਾ ਕਰੂੰਗਾ ਵੀ ਵਾਕਿਆ ਦੁੱਧ ਤੇ ਨਿਕਲੂਗੀ।
ਠੀਕ ਆ।
ਹਾਂਜੀ
ਨਹੀਂ, ਜਿਵੇਂ ਮੰਨ ਲਓ ਇੱਕ ਆਪਾਂ ਨਾਰਮਲ ਗੱਲ ਕਰਦੇ ਆ ਬਾਪੂ, ਜਿਵੇਂ ਜਿਹੜੀ ਕੱਟੀ ਤੂੰ ਕਹਿੰਦਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਚੱਲਣ ਡਈ ਆ, ਤੇ ਮੰਨ ਲਓ ਉਹ ਉਸੇ ਏਰੀਏ ਚੋਂ ਇਹ ਆਈ ਆ?
ਹਾਂਜੀ ਹਾਂਜੀ। ਉਸੇ ਉਸੇ ਏਰੀਏ 'ਚ ਲਿਆਂਦੀ, ਉਸੇ ਪਿੰਡ ਦੀ ਇਹ ਖਰੀਦ ਆ, ਤੇ ਉੱਥੋਂ ਹੀ ਉਹ ਲਈ ਸੀ।
ਠੀਕ ਆ।
ਹਾਂਜੀ, ਤੇ ਉਹ ਵੇਲਾ ਵੀ ਅੱਜ ਉੱਥੇ ਦੁਆਬੇ ਏਰੀਆ 'ਚ ਖੜੀ ਆ, ਤੇ ਮੇਰੇ ਹਿਸਾਬ ਨਾਲ ਇੱਕ ਗਿੱਠ ਤੇ ਚਾਰ ਉਂਗਲਾਂ ਥਣ ਲੱਗਾ ਉਹਨੂੰ, ਤੇ ਚਾਟੀ ਵਰਗਾ ਚੱਡਾ ਵਾ, ਤੇ ਕੁੜੀ ਠੰਡੀ ਸੀਲ ਆ ਝੋਟੀ, ਤੇ ਮੇ ਹਾਂ ਡੇਢ ਡੇਢ ਗਿੱਠ ਦਾ ਥਣ ਆ ਉਹਦਾ, ਤੇ ਚੱਡੇ ਦੀ ਬੜੀ ਸਾਫ ਆ, ਤੇ ਦੁੱਧ ਜਿੰਨਾ ਪਾ ਲਾ ਓਨਾ ਹੀ ਚੋਲਾ ਉਹਨੂੰ, ਕਿਉਂਕਿ ਮੈਂ ਦੋ ਤਿੰਨ ਵਾਰੀ ਚੋ ਕੇ ਵੀ ਆਇਆ, ਖਾਸ ਹੀ ਮੇਰੇ ਰਿਸ਼ਤੇਦਾਰ ਕੋਲੇ ਆ, ਤੇ ਇੱਕ ਮੇਰੇ ਕੋਲ ਘਰੇ ਉਹਦੀ ਬਰੀਡ ਆ।
ਅੱਛਾ ਠੀਕ ਆ, ਠੀਕ ਆ, ਠੀਕ ਆ। ਮੰਨ ਲਓ ਗੱਠ ਗੱਠ ਡੇਢ ਡੇਢ ਗੱਠ ਦੀ ਵਿੱਥੀ ਤੇ ਥਾਣਾ। ਠੀਕ ਆ, ਠੀਕ ਆ, ਠੀਕ ਆ। ਸੀਲ ਸਲੱਗ ਤਾਂ ਇਹ ਵੀ ਬਹੁਤ ਆ ਯਾਰ।
ਬਹੁਤ ਸੀਲ ਆ ਯਾਰ, ਮੈਂ ਤਾਂ ਇਹਦਾ ਰੱਖੀਆਂ ਚਲੋ ਘਰੇ, ਮੈਂ ਕਿਹਾ ਚੱਲ ਹੁਣ ਆਪਾਂ ਦਰਸ਼ਕਾਂ ਨੂੰ ਬੱਗੀ ਮੁੱਛ ਵਾਲੇ ਬੜੇ ਕਹਿੰਦੇ ਲੈ ਕੇ ਦੇ ਬਾਪੂ, ਬੱਗੀ ਮੁੱਛ ਹੋਵੇ, ਮੈਂ ਕਿਹਾ ਚੱਲ ਆਪਾਂ ਅੱਜ ਵੀਡੀਓ ਪਾ ਹੀ ਦਿੰਨੇ ਹਾਂ।
ਠੀਕ ਆ, ਠੀਕ ਆ, ਠੀਕ ਆ। ਬੱਗੀ ਮੁੱਛ ਚ ਕਈ ਵੀਰ ਮੰਗ ਲੈਂਦੇ ਆ ਨਾ ਫਿਰ।
ਤੇ ਕਰਮਾਂ ਵਾਲੀ ਹਾਂ, ਫਿਰ ਆਪਾਂ ਮੋੜਿਆ ਨਹੀਂ ਜਾਂਦਾ ਜਿਹੜਾ ਆਉਂਦਾ।
ਤੇ ਕਿੰਨਾ ਕੁ ਦੁੱਧ ਵਾ ਇਹਦੀ ਮਾਂ ਦਾ?
ਇਹਦਾ ਮਾਂ ਚੌਦਾਂ ਪੰਦਰਾਂ ਲੀਟਰ ਦੁੱਧ ਆ।
ਠੀਕ ਆ, ਠੀਕ ਆ।
ਹਾਂਜੀ,
ਲੈ ਚੱਲ ਬੰਨ ਦੇ ਫਿਰ ਇਹਨੂੰ।
ਠੰਡੀ ਸੀਲ ਆ ਯਾਰ, ਵੇ ਚਾਲ ਚੂਲ ਕੇ ਤੇ ਮੈਂ ਕਿਸੇ ਪਾਸਿਓਂ ਖੁੰਝੀ ਨਹੀਂ, ਝੋਟੀ ਬਣੂਗੀ ਕਿਸੇ ਦਿਨ ਨੂੰ, ਰਿਕਾਰਡ ਪੈਦਾ ਕਰੂਗੀ, ਵਾਕਿਆ ਹੀ ਦੁੱਧ ਵਾਲੀ ਆ।
ਠੀਕ ਆ। ਅੱਛਾ ਠੀਕ ਆ।
ਕਿਉਂਕਿ ਇਹਦੀਆਂ ਮੈਂ ਤਿੰਨ ਦੋ ਚੀਜ਼ਾਂ ਵੇਖੀਆਂ ਨਾ, ਦੋ ਮਾਵਾਂ ਤਾਂ ਵੀ ਮਿਲਦੀਆਂ ਪਈਆਂ, ਤੀਜੀ ਕਰਮਾਂ ਵਾਲੀ ਹੁਣ ਗਾਂ ਇਹ ਵੀ ਬੂਟਾ ਲਾਊਗੀ, ਤੇ ਵਾਕਿਆ ਚੀਜ਼।
ਅੱਛਾ ਠੀਕ ਆ, ਠੀਕ ਆ। ਤੇ ਬਾਪੂ ਫਿਰ ਇਹਦੀਆਂ ਸਿਫਤਾਂ ਤਾਂ ਤੂੰ ਬਹੁਤ ਕਰਤੀਆਂ ਤੇ ਸੁਣਾ ਵੀ ਬਹੁਤ ਕੁਝ ਦਿੱਤਾ, ਤੇ ਮੁੱਲ ਹੁਣ ਦਾ ਗੱਲ ਤਾਂ ਮੁੱਲ ਤੇ ਨਿਬੜਨੀ ਜਾ ਕੇ।
ਹਾਂਜੀ ਹਾਂਜੀ। ਮੁੱਲ ਹੁਣ ਮੈਂ ਤੈਨੂੰ ਤਿੰਨਾਂ ਦਾ ਹੀ ਇਹ ਮੈਂ ਇੱਕ ਹਿਸਾਬ ਨਾਲ ਗਿਫਟ ਹੀ ਆ, ਤਿੰਨਾਂ ਦਾ ਲੱਖ ਰੁਪਈਆ, ਜਿਹੜੀਆਂ ਮਰ ਤਿੰਨੇ ਕੋਈ ਇਕੱਠੀਆਂ ਲੈ ਲਵੇ, ਜੇ ਕੋਈ ਅੱਡੀ ਅੱਡੀ ਲਊ ਤੇ ਫਿਰ ਅੱਡੋ ਅੱਡੀ ਫੋਨ ਤੇ ਦੱਸ ਦੂੰ।
ਤਿੰਨ ਹਾਂ ਨਹੀਂ, ਜੇ ਤਿੰਨੇ ਇਕੱਠੀਆਂ ਲੈ ਲਵੇ ਲੱਖ ਰੁਪਈਆ ਮੁੱਲ ਤਾਂ ਮੁੱਲ ਕਰਦਾ, ਮਾਨ ਧਨ ਦੱਸ ਤੂੰ ਕਿੰਨਾ ਕਿੰਨਾ ਕਰ ਦੇਗਾ?
ਹਾਂਜੀ, ਮਾਣ ਤਾਣ ਕਰ ਦਿਆਂਗੇ ਖੁਸ਼ ਹੋ ਕੇ, ਵੱਧ ਤੋਂ ਵੱਧ ਕਰ ਦਿਆਂਗੇ ਮਾਣ ਤਾਣ
ਪਚਾਨਵੇਂ ਹਜ਼ਾਰ ਦੀਆਂ ਦੇ ਦੇਗਾ, ਹਾਂ ਜਾਂ ਨਾ?
ਦੇ ਦਿਆਂਗੇ ਯਾਰ, ਵੇਖੀ ਦੇਖੀ ਜਾਊ, ਗਿਫਟ ਹੀ ਆ, ਇੰਨੀਆਂ ਵੇਚੀਆਂ ਜਾਣ ਛੱਡਾਂਗੇ, ਕੋਈ ਨਹੀਂ ਕਿਸੇ ਚੋਂ ਘੱਟ ਕਮਾ ਲਿਆ ਸੀ, ਕੋਈ ਗੱਲ ਨਹੀਂ।
ਹੈਂ? ਲਓ ਵੀ ਦੋਸਤੋ ਪੰਜ ਹਜ਼ਾਰ।
ਆਪਾਂ ਮਾਣ ਹੀ ਕਰਨਾ ਦਰਸ਼ਕਾਂ ਦਾ, ਹੌਸਲਾ ਵਧਾਈ ਕਰਨਾ ਫੁੱਲ, ਤੇ ਦੇਣੇ ਵੀ ਤੋਹਫੇ ਆ, ਵਾਕਿਆ ਹੀ ਤੋਹਫੇ ਹੈਗੇ, ਦਿਆਂਗੇ ਵੀ ਤੋਹਫੇ,
ਠੀਕ ਆ, ਠੀਕ ਆ, ਠੀਕ ਆ। ਲਓ ਵੀ ਦੋਸਤੋ ਪਚਾਨਵੇਂ ਹਜ਼ਾਰ ਰੁਪਈਏ ਦੇ ਵਿੱਚ ਤੁਹਾਡੇ ਫਾਰਮ ਦੇ ਤਿੰਨੇ ਹੀ ਜਾਣਗੀਆਂ ਇਹ।
ਤਿੰਨੇ ਨਗਦ ਦੇ ਦਿਆਂਗੇ ਇਕੱਠੇ, ਜੇ ਕੋਈ ਤਿੰਨੇ ਇਕੱਠੇ ਲੈ ਲੂਗਾ ਇਕੱਠੇ ਲੈ ਲਵੇ, ਅੱਡੋ ਅੱਡੀ ਉਸ ਹਿਸਾਬ ਨਾਲ ਢਾਲ ਕੇ ਦੇ ਜਾਣ ਪਏ।
ਚਲੋ ਅੱਡੋ ਅੱਡ ਫਿਰ ਕੱਲੀ ਕੱਲੀ ਦਾ ਤਾਂ ਮੁੱਲ ਵੱਖਰਾ ਹੋਊਗਾ।
ਹਾਂ, ਫਿਰ ਕਲੀ ਕਲੀ ਦਾ ਵੱਖਰਾ ਹੋਊਗਾ, ਜੇ ਤਿੰਨੇ ਲੈ ਲੈਣਗੇ ਇਕੱਠੀਆਂ ਤੇ ਮਾਣ ਤਾਣ ਕੀਤਾ ਜਾਊਗਾ।
ਠੀਕ ਆ, ਠੀਕ ਆ,
ਜੇ ਕੋਈ ਦੂਰੋਂ ਆਊਗਾ ਉਹਨੂੰ ਇੱਕ ਪੰਜ ਸੌ ਰੁਪਈਆ ਹੋਰ ਛੋੜ ਕਰੂੰਗਾ ਮੈਂ ਤਿੰਨਾਂ ਮਗਰ, ਖੁਸ਼ ਹੋ ਕੇ।
ਠੀਕ ਆ।
ਪੰਜ ਸੌ ਕੀ ਫਿਰ ਹਜ਼ਾਰ ਹੀ ਕਰਦੀ, ਫਿਰ ਵੇਖੀ ਦੇਖੀ ਜਾਊਗੀ।
ਚੱਲ ਫਿਰ ਹਜ਼ਾਰ ਹੀ ਕਰ ਦਿਆਂਗੇ ਯਾਰ, ਗੱਲ ਕਿਹੜੀ ਆ।
ਲਓ ਵੀ ਚੁਰਾਨਵੇਂ ਦੀਆਂ ਹੋ ਗਈਆਂ ਤਿੰਨੇ ਹੀ।
ਹੋ ਗਈਆਂ ਚੁਰਾਨਵੇਂ ਦੀਆਂ ਯਾਰ, ਕੋਈ ਨਹੀਂ, ਜਿਹੜਾ ਕੋਈ ਦੂਰੋਂ ਆਊਗਾ।
ਲੈ ਅੱਜ ਬਾਪੂ ਨੇ ਖੁੱਲੀਆਂ ਹੀ ਛੋਡਾਂ ਹੈ।
ਅੱਜ ਇੱਕ ਬੰਦਾ ਅੱਗੇ ਮਾਣ ਤਾਣ ਨਾਲ ਲੈ ਗਿਆ, ਉਹਨੂੰ ਉਹ ਤੋਂ ਕੋਈ ਪ੍ਰੋਫਿਟ ਨਹੀਂ ਲਿਆ, ਬੂਰੀ ਲਗਿਆ ਕਰਮ ਵਾਲਾ ਇੱਧਰ ਬਾਬਾ ਗੋਇੰਦਵਾਲ ਸਾਹਿਬ ਡੇਰੇ ਕੋ ਪਿੰਡ ਆ ਉਹਦਾ।
ਅੱਛਾ, ਹਾਂ ਹਾਂ,
ਤੇ ਪਰ ਉਹਨੇ ਆਉਂਦਿਆਂ ਹੀ ਆਖ ਪਰਖ ਕੀਤੀ, ਬਾਪੂ ਵਾਕਿਆ ਬੂਰੀ ਆ। ਮੂੰਹੋਂ ਮੰਗੇ ਉਹਨੇ, ਮੈਂ ਕਿਹਾ ਮੈਂ ਦੇ ਯਾਰ ਕੋਈ ਗੱਲ ਨਹੀਂ, ਵੀ ਜਿੰਨੇ ਮੈਂ ਮੰਗੇ ਉਹਨੇ ਹੀ ਦੇ ਗਿਆ ਉਹ।
ਅੱਛਾ,
ਮੈਂ ਉਹ ਤੋਂ ਪ੍ਰੋਫਿਟ ਨਹੀਂ, ਉਹਨੂੰ ਯਾਦਗਾਰੀ ਦਿੱਤੀ ਆ ਕੋਈ ਵਾਕਿਆ ਹੀ ਬੂਰੀ ਹੈਗੀ ਆ।
ਠੀਕ ਆ, ਠੀਕ ਆ,
ਉਹਨੂੰ ਮੈਂ ਇਹ ਵੀ ਕਿਹਾ, ਮੈਂ ਕਿਹਾ ਜਦੋਂ ਤਿਆਰ ਹੋ ਗਈ ਮੇਰਾ ਡੇਢ ਲੱਖ ਰੁਪਈਆ ਮੈਨੂੰ ਦੇ ਦੀ, ਜੇ ਨਾ ਤੇਰਾ ਅੱਧਾ ਹੋ ਜਾਂਦਾ।
ਠੀਕ ਆ,
ਕਹਿੰਦਾ ਠੀਕ ਆ ਯਾਰ, ਜਿਹੇ ਤੇਰਾ ਗੁਰਮੁਖ ਬੰਦਾ ਸੀ, ਲੈ ਕੇ ਗਿਆ।
ਠੀਕ ਆ, ਠੀਕ ਆ। ਦੋ ਬਾਕੀ ਚਾਰੂ ਚੂਰੂ ਚੰਗੀਆਂ ਲੱਗਦੀਆਂ ਹਨਾ।
ਮੈਂ ਕਹਿੰਦਾ ਯਾਰ ਜੋ ਮਰਜ਼ੀ ਪਾਈ ਜਾ, ਵੇਲਾ ਚੱਬੀ ਜਾਂਦੀਆਂ, ਮਾੜਾ ਜਿਹਾ ਦਾਣਾ ਚੋਕਰ ਜਿਹਾ ਪਾ ਦੇ ਉੱਤੇ ਖਾਈ ਜਾਂਦੀਆਂ।
ਠੀਕ ਆ, ਠੀਕ ਆ। ਸੋ ਦੋਸਤੋ, ਇਹ ਸੀ ਅੱਜ ਦੇ ਨਾਗ ਬਾਪੂ ਦੇ ਫਾਰਮ ਤੇ, ਤੇ ਜੇ ਕਿਸੇ ਨੂੰ ਪਸੰਦ ਆਏ ਤਾਂ ਕਰ ਲਿਓ ਸੰਪਰਕ। ਠੀਕ ਆ ਬਾਪੂ ਜੀ, ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਫਤਿਹ ਜੀ।